ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਕੱਲ ਮੈਂ ਇੱਥੋਂ ਦੀ ਲੰਘਿਆ ਜਾ ਰਿਹਾ ਸੀ। ਇਹ ਜਿਹੜੇ ਕਿਸਾਨ ਨੇ, ਬਹੁਤ ਸਫਲ ਕਿਸਾਨ ਨੇ ਸਾਰ ਜੀ। ਇਹਨਾਂ ਨੇ ਇਹ ਕਣਕ ਵੱਢ ਕੇ ਇਹਦੇ ਲਵੇ ਹਲ ਫੇਰ ਤੇ ਸੀ। ਕੱਲ ਮੈਂ ਦਿਖਾ ਰਿਹਾ ਸੀ ਵੀ ਅੱਗੇ ਥੋੜਾ ਨੇਪੀਅਰ ਬਾਜਰਾ ਖੜਾ ਤੇ ਅੱਜ ਇਹਨਾਂ ਨੇ ਆ ਨੇਪੀਅਰ ਬਾਜਰਾ ਲਾਉਣਾ ਵੀ ਸ਼ੁਰੂ ਕਰਤਾ ਤੇ ਇਹ ਜਿਹੜੀ ਕਣਕ ਹੈ ਅੱਗ ਤੋਂ ਵੀ ਬਾਜੂ। ਇਹ ਕਹਿ ਰਹੇ ਨੇ ਵੀ ਅਜੇ ਅਸੀਂ ਚਾਰ ਪੰਜ ਜਿਹੜੇ ਕਣਕ ਨਹੀਂ ਕੱਟਣੀ, ਅਜੇ ਨਰਮ ਹੈ, ਤੇ ਇਹ ਤੁਹਾਨੂੰ ਆਪ ਦੱਸ ਰਹੇ ਨੇ ਸਰ ਜੀ।
ਸਨ ਲਖਵਿੰਦਰ ਸਿੰਘ ਸਨ of Harjinder Singh, ਪਿੰਡ ਲੱਖਾ ਸਿੰਘ ਵਾਲਾ ਜੀ। ਅਸੀਂ ਇਹ ਤਾਂ ਲਾਇਆ ਜੀ, ਗਾਹਾਂ ਕਣਕ ਦਾ ਵਿਚਾਰ ਇਹ ਵੀ ਗਾਹਾਂ ਤਿੰਨ ਚਾਰ ਦਿਨਾਂ ਗਾਹਾਂ ਕਣਕ ਵੱਢਾਂਗੇ ਜੀ, ਨਾਲੇ ਅੱਗ ਦਾ ਵਿਚਾਰ ਹੋਊਗਾ ਜੀ।
ਤੇ ਕਿਸਾਨ ਵੀਰੋ, ਇਹ ਸਰ ਜੀ ਉਹਨਾਂ ਨੇ ਜਿਹੜਾ ਬਾਜਰਾ ਲਾਇਆ, ਇਹ ਹਰੇ ਪੱਠਿਆਂ ਦੀ ਰਿਜ਼ਰਵ ਬੈਂਕ ਹੈ ਤੇ ਮੈਂ ਸਮਝਦਾ ਵੀ ਪਹਿਲੀ ਕਟਾਈ ਇਹਨੇ ਚਾਲੀ ਪੰਤਾਲੀ ਦਿਨ ਬਾਅਦ ਦੇ ਦੇਣੀ ਹੈ, ਫਿਰ ਇਹ ਮਹੀਨੇ ਮਹੀਨੇ ਬਾਅਦ ਇਹਨੂੰ ਅਸੀਂ ਕੱਟਦੇ ਰਹਾਂਗੇ। ਤੇ ਇਹ ਜਿਹੜਾ ਚਾਰਾ, ਇਹਨੂੰ ਸੋਕਾ ਨਹੀਂ ਲੱਗਣ ਦੇਣਾ ਚਾਹੀਦਾ ਤੇ ਹਰ ਕਟਾਈ ਤੋਂ ਬਾਅਦ ਇਹਨੂੰ ਹਲਕਾ ਜਿਹਾ ਯੂਰੀਆ ਪਾ ਦੇਣਾ ਚਾਹੀਦਾ। ਦੇਖੋ ਕਿਸਾਨ ਵੀਰੋ, ਇੱਕ ਤਾਂ ਇਹਨਾਂ ਨੂੰ ਪੱਠੇ ਨਹੀਂ ਮੁੱਕਣਗੇ ਤੇ ਦੂਜਾ ਇਹਨਾਂ ਨੇ ਅੱਗ ਤੋਂ ਬਚਾਅ ਕਰ ਲਿਆ। ਸਤਿ ਸ਼੍ਰੀ ਅਕਾਲ।